ਚੜ ਗਈ, ਭੁੱਲ ਕੇ ਆਪਣਾ ਯਾਰ ਨੀ ਤੈਨੂੰ ਚੜ ਜੇ ਵੈਰ ਨੇ। ਕਾਂਬੇ ਦਾ ਤੇਜ਼ ਬੁਖਾਰ ਨੀ ਤੈਨੂੰ ਚੜ ਜੇ ਵੈਰ ਨੇ। ਲੈ ਸ਼ੁਰੂ ਕੀਤੀ।
ਚੱਲ।
ਕੋਈ ਨੀ, ਵਿੱਚ ਆ ਜਾਂਦੇ ਸਰ। ਉਹ ਗੈਰਾਂ ਦੀ ਤੂੰ ਡੋਲੀ ਚੜ ਗਈ, ਗੈਰਾਂ ਦੀ ਤੂੰ ਡੋਲੀ ਚੜ ਗਈ, ਭੁੱਲ ਕੇ ਆਪਣਾ ਯਾਰ ਨੀ ਤੈਨੂੰ ਚੜ ਜੇ ਵੈਰ ਨੇ। ਕਾਂਬੇ ਦਾ ਤੇਜ਼ ਬੁਖਾਰ ਨੀ ਤੈਨੂੰ ਚੜ ਜੇ ਵੈਰ ਨੇ, ਤੈਨੂੰ ਚੜ ਜੇ ਵੈਰ ਨੇ। ਅੱਧਾ ਸਿਰ ਤੇ ਨਾ ਦਰਦ ਕਰੇ, ਨਾਲੇ ਉੱਠਦਾ ਰਹੇ ਬੀਲਾ। ਸਹੁਰੇ ਕਹਿਣ ਤੈਨੂੰ ਉੱਠ ਕੁੜੀਏ, ਚੱਲ ਲਿਮਕਾ ਲੁਮਕਾ ਪੀ ਲਾ। ਨੀ ਰੋਟੀ ਨਾ ਤੇਰੇ ਅੰਦਰ ਲੰਘੇ, ਨਾ ਨਿੰਬੂ ਦਾ ਅਚਾਰ ਨੀ ਤੈਨੂੰ ਚੜ ਜੇ ਵੈਰ ਨੇ। ਕਾਂਬੇ ਦਾ ਤੇਜ਼ ਬੁਖਾਰ ਨੀ ਤੈਨੂੰ ਚੜ ਜੇ ਵੈਰ ਨੇ, ਤੈਨੂੰ ਚੜ ਜੇ ਵੈਰ ਨੇ। ਦਰਸ਼ਨ ਲੱਖੇ ਵਾਲੇ ਦੇ ਤੂੰ ਸੁਪਨੇ ਕਰਤੇ ਛੱਲੀ, ਨੀ ਘਰ ਵਾਲਾ ਤੇਰਾ ਦਾਰੂ ਪੀਵੇ, ਹੋ ਕੇ ਆਵੇ ਟੱਲੀ। ਜ਼ਿੰਦਗੀ ਦੇ ਵਿੱਚ ਦੇਖ ਲਿਆ ਤੇਰਾ ਚੈਨਾ ਮੇਟ ਪਿਆਰ ਨੀ ਤੈਨੂੰ ਚੜ ਜੇ ਵੈਰ ਨੇ। ਕਾਂਬੇ ਦਾ ਤੇਜ਼ ਬੁਖਾਰ ਨੀ ਤੈਨੂੰ ਚੜ ਜੇ ਵੈਰ ਨੇ।